ਨਾ ਹਾਲ ਤੱਕ ਤੇਰਾ ਸਿਰ ਦੇ ਨਹੀਂ ਨਿਬੜਿਆ ਹੈਗਾ। ਦੋ ਘੰਟੇ ਹੋ ਗਏ ਤੈਨੂੰ ਸਵੇਰ ਦੀ ਨੇ ਦੂਸਰੀ ਵਾਰੀ ਸਿਰ ਬਾਹ ਲਿਆ ਤੈਨੇ। ਇਹਨੂੰ ਬੰਨ ਬੁੰਨ ਲਾ, ਕਹਾਣੀ ਸੁਣਨ ਦਾ ਟਾਈਮ ਨਹੀਂ ਹੋਇਆ ਹਾਲ? ਉਹ ਦੇਖ ਲੈ, ਦੋ ਵੱਜ ਗਏ।
ਬਸ ਦੀਦੀ, ਮੈਨੂੰ ਦਸ ਮਿੰਟ ਦੋ, ਮੈਂ ਤਿਆਰ ਹੋ ਜਾਣਾ, ਤੁਸੀਂ ਤਿਆਰ ਹੋਵੋ।
ਇਹ ਸਵੇਰ ਦਾ ਤਾਂ ਤੇਥੋਂ ਤਿਆਰ ਨਹੀਂ ਹੋਇਆ ਗਿਆ, ਹੁਣ ਤੂੰ ਕੀ ਤਿਆਰ ਹੋਵੇਂਗੀ? ਆਪ ਤਾਂ ਤੂੰ ਭੁੱਖੀ ਮਰਦੀ ਆ, ਮੈਨੂੰ ਵੀ ਨਾਲ ਮਾਰਦੀ ਹੈਗੀ।
ਕੋਈ ਗੱਲ ਨਹੀਂ, ਮੈਂ ਜਲਦੀ ਤਿਆਰ ਹੋ ਜਾਨੀ ਹਾਂ ਬਸ।
ਕੋਈ ਤਾਂ ਕੰਮ ਟਾਈਮ ਤੇ ਕਰ ਲਿਆ ਕਰ।
ਮੈਂ ਤਿਆਰ ਹੋ ਜਾ ਹੁਣ।
ਜੀ ਉੱਠ ਖੜੋ, ਸੁਣਦੇ ਨਹੀਂ?
ਕੀ ਹੋ ਗਿਆ? ਪੈਣ ਦੇ ਦਿਆ ਕਰ। ਦੱਸ ਕੀ ਜਾਣਾ ਕਿਤੇ?
ਤੈਨੂੰ ਪਤਾ ਨਾ ਅੱਜ ਕਰਵਾ ਚੌਥ ਹੈਗਾ, ਮੈਂ ਵਰਤ ਰੱਖਿਆ ਤੁਹਾਡੇ ਲਈ।
ਅੱਛਾ। ਫਿਰ?
ਹੁਣ ਫਿਰ ਮੈਨੂੰ ਮੈਂ ਮੱਥਾ ਟੇਕਣਾਗਾ, ਕਰੂਏ ਭਰਨੇ ਨੇਗੇ, ਮੈਨੂੰ ਸਿਓ ਕੇਲੇ ਲਿਆ ਦੋ।
ਚੱਲ ਕੋਈ ਨਾ, ਲਿਆ ਦਿੰਦਾ। ਪਾਣੀ ਪਾ ਮੈਨੂੰ ਚੱਲ।
ਪਾਣੀ ਤਾਂ ਤੱਤਾ ਹੋਇਆ ਪਿਆਗਾ।
ਅੱਛਾ।
ਉੱਠ ਖੜੋ, ਤੁਸੀਂ ਨਹਾ ਲਓ।
ਚੱਲ ਕੋਈ ਗੱਲ ਨਹੀਂ, ਪਾਣੀ ਪਾ।
ਫਿਰ ਮੈਂ ਟਾਈਮ ਨਾਲ ਮੱਥਾ ਟੇਕ ਕੇ ਨਾ ਕਹਾਣੀ ਸੁਣ ਲੂੰਗੀ।
ਠੀਕ। ਸਾਲੀ ਪਤਾ ਨੀ ਕਿਹੜੇ ਵਰਤ ਰੱਖੇ। ਚੱਲ ਲਿਆ ਕੇ ਦੇਣੇ ਪੈਣਗੇ। ਲੈ ਉਹਦਾ ਸੁੱਡਲ ਜਨਾਨੀ ਦਾ ਮੱਥਾ ਝੁੱਸਣਾ ਪਊਗਾ। ਲਿਆ ਕੇ ਦੇਣ ਦੇ ਉਹਨੂੰ ਕੇਲੇ। ਨਹੀਂ ਸੁੱਟ ਲੈ, ਨਹੀਂ ਸੁੱਟ ਲੈ, ਪਾ ਦੇ ਹੁਣ ਪਾਣੀ। ਉਦੋਂ ਦਾ ਸੇਬ ਸੇਬ ਲੱਗ ਰਹੀ ਸੀ ਕਰਨ।
ਉਹ ਪਾ ਦਿੰਨੇ ਆ ਹੁਣ, ਇੰਨੀ ਕਾਹਲੀ ਕਾਹਤੋਂ ਚੱਕਦੇ ਹੁੰਨੇ ਹੋਗੇ? ਲੈ ਚੱਕ।
ਆ ਜੀ ਦਾ ਤੈਂ ਚੱਕ ਰੱਖੀ ਆ, ਸੇਬ ਸੇਬ ਲਾ ਰੱਖੀ ਆ। ਦੱਸ ਕੀ ਮਰਦਾ ਬੰਦਾ ਜੇ ਨਾ ਰੱਖੇਂਗੀ।
ਊਂ ਬੁੜ ਬੁੜ ਕਰਦਾ।
ਸੁਣਦੀ ਆ? ਤੌਲੀਆ ਤਾਂ ਲਿਆ ਦੇ।
ਲਿਆਉਣੀ ਆ ਜੀ।
ਲਿਆ ਕੇ ਦੇ ਕਰਾ।
ਤੌਲੀਏ ਨੂੰ ਵੀ ਟਾਰਾਂ ਲੱਗ ਗਿਆ ਦੇਣ ਵੀ ਦੱਸ ਹੱਥ ਟੁੱਟਦੇ ਸੀਗੇ ਜੇ ਤੌਲੀਏ ਲੈ ਜਾਂਦਾ ਚੱਕ ਕੇ। ਮੇਰੇ ਤਾਂ ਹੋਰ ਹੀ ਨੀ ਧੰਦੇ ਮੁੱਕਦੇ ਹੈਗੇ।
ਗੇਟ ਤਾਂ ਖੋਲ ਲਾ ਹੁਣ।
ਲੈ ਖੋਲ ਲਿਆ।
ਲੈ ਫੜ।
ਉਹੀ ਭਖੀ ਭਖਾਈ ਰਹਿੰਦੀ ਆ।
ਉਹ ਤਾਂ ਨਾ ਮੇਰਾ ਫੌਜੀ ਵਧੀਆ ਵਾ, ਜਿਹੜਾ ਕਹਿ ਦਿੰਦਾ ਵਾ ਬਸ ਨਾ ਬੈਠੀ ਰਹਿ, ਕੰਮ ਮੈਂ ਆਪੇ ਕਰ ਲੂੰਗਾ। ਇਹ ਬੰਦੇ ਨੇ ਤਾਂ ਨਾ ਮੇਰਾ ਲਹੂ ਪੀ ਛੱਡਿਆ। ਐ ਨਹੀਂ ਦੇਖਦਾ ਹੈਗਾ ਵੀ ਇਹਦਾ ਵਰਤ ਰੱਖਿਆ ਹੋਇਆਗਾ, ਭੁੱਖੀ ਭਾਣੀ ਹੈਗੀ, ਵੀ ਘੱਟੋ ਘੱਟ ਅੱਜ ਦੀ ਦੇ ਦਿਨ ਤਾਂ ਮੈਂ ਇਹਦੀ ਹੈਲਪ ਕਰਦਾ। ਸਗੋਂ ਨਾ ਕੰਮ ਤੇ ਕੰਮ, ਕੰਮ ਤੇ ਕੰਮ ਗਿਣਿਆ ਹੀ ਜਾਂਦਾ, ਜਾਣ ਬੁੱਝ ਕੇ ਦੁਖੀ ਕਰਨ ਤੇ ਲੱਗਿਆ ਹੋਇਆ ਮੈਨੂੰ।
ਸੁੱਟਲ ਜਨਾਨੀ ਦੀ ਲੈ ਲਿਆ, ਕੋਈ ਅੱਖੀਂ ਜਮਾ ਹੀ ਲੱਗਦੀ ਹੈਗੀ। ਉਹ ਕਿੱਥੇ ਆ, ਕਿੱਥੇ ਆ?
ਉਹ ਆ ਸੀਗੀ, ਆ ਲੈ ਫੜ, ਮੈਨੂੰ ਪਹਿਲੀ ਪਤਾ ਸੀ ਕੱਪੜੇ ਮੰਗੇਗਾ। ਆ ਪਾ ਲੈ, ਜਲਦੀ ਤਿਆਰ ਹੋ ਜਾ ਹੁਣ, ਟਾਈਮ ਜਾ ਨਾ ਲਾਈ ਚੱਲ।
ਕਿਉਂ ਤੂੰ ਨਹੀਂ ਸੇਬ ਭਾਲਦੀ, ਕੱਪੜੀ ਮੰਗੇ ਆ।
ਵੇ ਤੇਰੀ ਲੰਮੀ ਉਮਰ ਲਈ ਉਹ ਤਾਂ ਮੈਂ ਵਰਤ ਰੱਖ ਰਹੀ ਆ।
ਮੈਨੂੰ ਤਾਂ ਲੋੜ ਨਹੀਂ, ਜਾ ਕੰਮ ਕਰ, ਮੈਨੂੰ ਕੱਪੜੇ ਪਾ ਲੈਣ ਦੇ।
ਫਿਰ ਮੇਰੇ ਦਿਮਾਗ ਫਿਰ ਜਿਹੜੇ ਮੈਂ ਸਵੇਰ ਦੀ ਭੁੱਖੀ ਮਰ ਰਹੀ ਹਾਂ, ਦੇਤੀ ਨਾਮਦਾਰੀ।
ਚੱਲ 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 ਖੰਡ ਚੱਲ। ਸਾਲੀ ਪੂਰਾ ਕੋਈ ਕੰਮ ਨਹੀਂ ਕਰਦੀ ਨਾ। ਹੁਣ ਬੂਟ ਦਿੱਤੇ ਨੇ, ਕੱਲੇ ਕੱਪੜੇ ਭਗਾ ਕੇ ਭੱਜ ਗਈ। ਨਾਲੇ ਸਾਲੀ ਤੋਂ ਪੈਸੇ ਵੀ ਲੈਣੇ ਨੇ। ਮੈਂ ਕਿਹਾ ਖੰਡ ਸੁਣਦੇ ਹੋ?
ਹਾਂਜੀ।
ਨਾਲੇ ਤਾਂ ਜੀ ਮੇਰੇ ਬੂਟ ਦੇ ਦਿਓ, ਨਾਲੇ ਪੈਸੇ ਵੀ ਦੇ ਦਿਓ।
ਪੈਸੇ ਤੁਹਾਡੇ ਕੋਲ ਹੁਣ ਹੈ ਨਹੀਂਗੇ?
ਉਹ ਯਾਰ ਤੈਨੂੰ ਤਾਂ ਰਾਤ ਤਾਂ ਫੜਾਏ ਸੀ।
ਜੇ ਮੈਨੂੰ ਰਾਤ ਫੜਾ ਤੇ ਹੁਣ ਫਿਰ ਮੇਰੇ ਤੋਂ ਲੈਣੇ ਨੇ, ਮੈਨੂੰ ਲੋੜ ਨਹੀਂ ਹੈਗੀ ਕੋਈ।
ਉਹ ਯਾਰ ਮੈਂ ਤੈਨੂੰ ਸੇਬ ਲਿਆ ਕੇ ਦੇਣੀ ਨੇ।
ਚਲ ਠੀਕ ਆ, ਆ ਰਹੀ ਹਾਂ।
ਆ ਜਾਓ ਆ ਜਾਓ ਆ ਜਾਓ।
ਪੈਸੇ ਵੀ ਮੇਰੇ ਤੇ ਭਾਲਦਾ, ਸਿਓ ਕੇਲੇ ਲਿਆਉਣ, ਮੇਰੇ ਕੋਲ ਪੈਸੇ ਵੀ ਨਹੀਂ ਮਲੰਗ ਕੋਲ।
ਬੋਲਦੀ ਦੇਖ ਕਿਵੇਂ ਆ। ਨਾਲੇ ਕਹਿੰਦੀ ਮੈਂ ਤੇਰਾ ਵਰਤ ਰੱਖੂੰਗੀ। ਅਜੀਬ ਤਾਂ ਤੇਰੀ ਕਿਵੇਂ ਚੱਲਦੀ ਆ।
ਚਲ ਕੋਈ ਨਾ, ਦਿਮਾਗ ਨਾ ਖਰਾਬ ਕਰ। ਹੁਣ ਤੈਨੂੰ ਮੈਂ ਐਂ ਦੱਸ ਵੀ ਤੈਨੂੰ ਕਿੰਨੇ ਪੈਸੇ ਦਵਾਂ?
ਦਿਮਾਗ ਨਾ ਕਰ। ਹਜ਼ਾਰ ਦੇ ਦੇ।
ਅੱਛਾ ਚਲ ਤੂੰ ਐਂ ਕਰ, ਆਹ ਸਾਰੇ ਲੈ ਜਾ, ਠੀਕ ਆ? ਜਿੰਨੇ ਚੱਲੇ ਉਹਨੇ ਚਲਾ ਦੇ, ਬਾਕੀ ਮੈਨੂੰ ਮੋੜ ਕੇ ਨਾ ਵਾਪਸ ਲਿਆ ਦੇ।
ਬੂਟ ਦੇ ਦੋ ਜੀ ਬੂਟ।
ਹਾਏ ਹਾਏ, ਹੁਣ ਤੂੰ ਬੂਟ ਵੀ ਨਹੀਂ ਸੀ ਚੱਕ ਸਕਦਾ ਹੈਗਾ।
ਨਹੀਂ ਸ਼ਹਿਰ ਜਾਣਾਗਾ।
ਲੈ ਚੰਗਾ ਪਾ ਲਾ, ਜਾ ਜਲਦੀ ਕਰ, ਤੂੰ ਤਾਂ ਇੱਥੇ ਕੰਮ ਕਰੋਲੀ ਪਾਉਂਦਾ ਫਿਰੀ ਜਾਂਦਾ।
ਕੋਈ ਨਾ ਕਿਧਰੇ ਨਹੀਂ ਫਰਕ ਪੈਂਦਾ ਕੁਛ ਨਾ।
ਉਹ ਅਮਨ ਪੁੱਤ, ਉਹ ਅਮਨ ਪੁੱਤ, ਉਹ ਪਹਿਲਾਂ ਤਾਂ ਪਾਣੀ ਲਿਆ ਭਾਈ।
ਆ ਲਓ ਬਾਪੂ ਜੀ ਪਾਣੀ।
ਉਹ ਬਹਿ ਜਾ ਪੁੱਤ। ਉਹ ਆਪਣਾ ਨਿੱਕਾ ਕਿੱਥੇ ਪੁੱਤ ਅੱਜ?
ਪਤਾ ਨਹੀਂ ਬਾਪੂ ਜੀ, ਸਵੇਰ ਦੇ ਗਏ ਨੇ, ਆਏ ਨਹੀਂ ਘਰੇ ਹਜੇ ਤੱਕ।
ਫੋਨ ਨਹੀਂ ਲਾਇਆ ਪੁੱਤ ਉਹਨੂੰ?
ਲਾਇਆ ਸੀ, ਚੱਕ ਨਹੀਂ ਰਹੇ।
ਅੱਛਾ, ਕਿਤੇ ਹੋਰ ਹੀ ਨਾ ਯਾਰਾਂ ਦੋਸਤਾਂ 'ਚ ਬਹਿ ਗਿਆ ਹੋਵੇ ਜਾ ਕੇ। ਨਾਲੇ ਉਹਨੂੰ ਚੰਗਾ ਭਲਾ ਪਤਾ ਅੱਜ ਕਰਵਾ ਚੌਥ ਦੇ ਵਰਤ ਨੇ।
ਬਾਪੂ ਜੀ ਹੁਣ ਕੀ ਕਹਿ ਸਕਦੇ ਆ, ਸੁਣਦੇ ਹੀ ਨਹੀਂ ਹੈਗੇ।
ਨਾ ਘੋੜਾ ਦਿੰਦਾ ਆਪਣਾ?
ਉਹ ਤਾਂ ਭੈਣ ਨੇ ਭੇਜਿਆ ਹੋਇਆ ਵਾ ਫਰੂਟ ਲੈਣ ਵਾਸਤੇ।
ਅੱਛਾ, ਨਾਲੇ ਐਂ ਕਰ ਪੁੱਤ, ਗਰਮ ਗਰਮ ਰੋਟੀ ਤਿਆਰ ਕਰ ਲੈ, ਭੁੱਖ ਬਹੁਤ ਲੱਗ ਰਹੀ ਆ ਮੇਰੇ ਤਾਂ ਚ- ਢਿੱਡ 'ਚ ਚੂਹੇ ਟੱਪੀ ਜਾਂਦੇ ਨੇ।
ਹੂੰ। ਹਾਂਜੀ, ਕੋਈ ਨਹੀਂ, ਕੋਈ ਨਾ ਬਾਪੂ ਜੀ, ਮੈਂ ਲੈ ਆਉਣੀ ਆ।
ਚੱਲ ਠੀਕ ਆ ਪੁੱਤ, ਚੱਲ ਰੋਟੀ ਕਰ ਲੈ ਤਿਆਰ ਤੂੰ।
ਹਾਂਜੀ,
ਆ ਲੈ ਜਾ ਲੈ ਕੱਪ। ਲੈ ਦੇਖ ਲੈ, ਇਹਨਾਂ ਦੋਏ ਮੁੰਡਿਆਂ ਦਾ ਸਰਿਆ ਪਿਆ। ਆਹ ਕੁੜੀ ਨੂੰ ਪੁੱਛਿਆ ਫੌਜੀ ਕਿੱਥੇ ਆ, ਕਹਿੰਦੀ ਫੌਜੀ ਸਵੇਰ ਦਾ ਗਿਆ, ਉਹ ਨਹੀਂ ਹਜੇ ਤੱਕ ਆਇਆ। ਘੋੜਾ ਪਤਾ ਨਹੀਂ ਕਿੱਧਰ ਲੰਘ ਗਿਆ, ਉਹ ਨਹੀਂ ਹਜੇ ਆਇਆ।
ਨੀ ਤੂੰ ਮੇਰੀ ਖੰਡ ਮਿਸ਼ਰੀ ਲੱਗੇ ਜਾਨ ਤੋਂ ਪਿਆਰੀ, ਤੂੰ ਮੇਰੀ ਖੰਡ ਮਿਸ਼ਰੀ। ਅੱਜ ਖਵਾਵਾਂਗੇ ਸੇਬ ਖੰਡ। ਮੈਂ ਕਿਹਾ ਸੁਣਦੇ ਹੋ? ਉਹ ਹੈਲੋ, ਕਿੱਥੇ ਹੋ? ਸੁਣਦੇ ਹੋ? ਉਹ ਮੈਂ ਕਿਹਾ ਕਿੱਥੇ ਐ? ਹੈਲੋ ਸਵੀਟੀ,
ਇਹ ਇੱਧਰ ਆ ਗਈ ਆ, ਫੌਜੀ ਕੋਲੇ ਬੈਠੀ ਨਾ, ਤੁਸੀਂ ਉਰੀ ਆ ਜਾਓ।
ਆਜੋ। ਲੈ ਮੈਂ ਆ ਜਾਣਾ ਇੱਥੇ। ਆ ਦੇਖੋ ਜੀ, ਖੰਡ ਜੀ ਖੰਡ।
ਅੱਛਾ,
ਹਾਂਜੀ, ਆ ਲਓ।
ਚੱਲ ਹੁਣ ਤੂੰ ਭੈਣੇ ਹੋ ਜਾ ਤਿਆਰ, ਕਈ ਬੈਠੀ ਬੀਟਰ ਬੀਟਰ ਝਾਕੀ ਜਾਵੇਂਗੇ, ਇਹਨਾਂ ਤਾਂ ਕਰ ਲਾ ਕੁਛ।
ਮੈਂ ਤਿਆਰ ਹਾਂ, ਚਲੋ ਚਲੋ ਚਲੋ, ਮੈਂ ਤਿਆਰ ਹਾਂ।
ਚਲੋ
ਚੱਲ ਭਰ ਇਹਨਾਂ ਨੂੰ, ਪਹਿਲਾਂ ਤੂੰ ਭਰ ਦੇ।
ਇੱਧਰ ਮਾੜਾ ਜਿਹਾ ਮੂੰਹ ਤਾਂ ਦਿਖਾ ਦੇ।
ਲੈ, ਅੱਜ ਕਿਹੜਾ ਮੀਂਹ ਤਾਂ ਬਾਹਲੀ ਹਥਿਆਰ ਲੱਗ ਗਿਆ।
ਹਾਏ, ਅੱਜ ਤਾਂ ਮੇਰੇ ਪਟਾਕਾ ਓਏ ਪਟਾਕਾ। ਜਾ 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 ਛੇਤੀ। ਕੁੜੀ ਲੱਭਣੀ ਏ ਸਾਂਵਲੇ ਜਿਹੇ ਰੰਗ ਦੀ, ਵੇ
ਅੱਜ ਕੁਛ ਜ਼ਿਆਦਾ ਨਹੀਂ ਜਾ ਰਿਹਾ ਤੈਨੂੰ?
ਮੇਰਾ ਵਰਤ ਰੱਖਿਆ ਜੀ ਤੁਸੀਂ।
ਕਿੱਲੇ ਦਾ ਤੂੰ ਲੈਣ ਰੋਂਦਾ ਕਰ ਲੋਂਦਾ ਗਿਆਗਾ,
ਉਹ ਤੋਂ ਕਰਨਾ ਪੈਂਦਾ ਬਾਪੂ ਨੂੰ। ਚੱਲ ਤੂੰ ਕੋਈ ਚੱਲ ਲੈ ਚੱਲ।
ਬੜੀ ਮੁਸ਼ਕਿਲ ਆ ਰਿਹਾ। ਨੀ ਭੈਣੇ, ਤੇਰਾ ਹਾਲ ਨਿਬੜਾ ਨੀ, ਤੂੰ ਸੱਚੀ ਮੇਰਾ ਦਿਮਾਗ ਖਾ ਲਿਆ।
ਭੈਣੇ ਰੋਮਾਂਸ ਤਾਂ ਤੇਰਾ ਨਹੀਂ ਮੁੱਕ ਰਿਹਾ, ਗੱਲਾਂ ਤੂੰ ਮੈਨੂੰ ਕਰੀ ਜਾਨੀ ਆ।
ਇੰਨੀ ਜਿੱਲੀ ਨੀ, ਇੰਨੀ ਜਿੱਲੀ ਤੇਰੀ ਮਾਂ ਨੇ ਪੈਦਾ ਕਰ ਲਈ ਸੀ ਤੂੰ।
ਭੈਣੇ ਫਰੂਟ ਤਾਂ ਤੇਰੇ ਕੋਲ, ਮੈਂ ਤਾਂ ਕਰਵੇ ਤਿਆਰ ਕਰ ਲਿਆ ਆਪਦੇ।
ਤੇ ਥਾ ਮਹੀਨਾ ਲੱਗਦਾ ਤੂੰ ਤਾਂ ਖੰਮਣੀਆਂ ਨਹੀਂ ਬੰਨੀਆਂ ਗਈਆਂ ਹੈਗੀਆਂ। ਚੱਲ ਚੱਕ ਲੈ ਹੁਣ ਇਹਨਾਂ ਨੂੰ, ਕਹ ਇੱਥੇ ਗੱਲਾਂ 'ਚ ਮਸਾਲਾ ਫੂਕੀ ਜਾਏਂਗੀ।
ਫਰੂਟ ਤਾਂ ਲਿਆ ਦੇ ਭੈਣੇ,
ਹੁਣ ਦੋ ਕਦਮ ਹੋ ਕੇ ਤੂੰ ਰਸੋਈ 'ਚ ਫਰੂਟ ਵੀ ਨਹੀਂ ਚੱਕ ਸਕਦੀ ਹੈਗੀ।
ਚੱਕ ਲੱਗੀ।
ਕਿੱਥੇ ਇਹਨੇ ਦੁਖੀ ਕੀਤਾ ਵਾ।
ਘੰਟਾ ਹੋ ਗਿਆ ਤੈਨੂੰ, ਪਰਾਂ ਹਟ, ਮੈਂ ਕਰਦੀ ਹੈਗੀ।
ਦੀਦੀ, ਕੀ ਆ ਤੁਹਾਡੇ ਵੱਲ ਤਾਂ ਜਮਾਂ ਹੀ ਹੱਦ ਹੋਈ ਪਈ ਆ। ਤੁਸੀਂ ਤਾਂ ਅੱਜ ਇਹ ਵੀ ਨਹੀਂ ਸੋਚਦੇ ਵੀ ਅੱਜ ਵਰਤ ਰੱਖਿਆ, ਅੱਜ ਤਾਂ ਨਾ ਕਲੇਸ਼ ਕਰੋ ਤੁਸੀਂ।
ਕਿੰਨਾ ਕੁ ਟਾਈਮ ਲੱਗਿਆ ਮੈਨੂੰ?
ਦੀਦੀ, ਮੈਂ ਵੀ ਕਰ ਹੀ ਰਹੀ ਸੀ।
ਤੂੰ ਐ ਦੇਖ, ਤੇਰੇ ਸਾਹਮਣੇ ਥਾਲ ਚਿਣਿਆ ਪਿਆ ਕਿ ਨਾ ਚਿਣਿਆ ਪਿਆ?
ਮੈਂ ਦੀਦੀ ਫੌਜੀ ਦੀ ਵੇਟ ਕਰ ਰਹੀ ਸੀ, ਤੁਸੀਂ ਬਿਨਾਂ ਮਤਲਬ ਤੋਂ ਮੇਰੇ ਨਾਲ ਬਹਿਸੋ ਨਾ।
ਫੌਜੀ ਆ ਜਾਊਗਾ, ਫੌਜੀ ਨੇ ਥੋੜੀ ਇਹਨਾਂ ਤੇ ਕਰੂਆਂ ਤੇ ਸਿਓ ਕੇਲੇ ਰੱਖਣੇ ਆ, ਸਿਓ ਕੇਲੇ ਤਾਂ ਤਹੀਂ ਰੱਖਣੇ ਹੱਥਾਂ ਨਾਲ।
ਰੱਖ ਤਾਂ ਰਹੀ ਆ, ਤੁਹਾਨੂੰ ਤਾਂ ਬੋਲਣ ਦੀ ਵੀ ਅਕਲ ਨਹੀਂ ਹੈਗੀ।
ਤੂੰ ਆਪਦੀ ਅਕਲ ਨਾ ਆਪਦੇ ਲਵੇ ਰੱਖ, ਠੀਕ ਆ?
ਦੀਦੀ, ਕਰੂਏ ਤਾਂ ਨਾ ਐ ਕਰੋ।
ਮੈਂ ਆਪੇ ਕਰ ਲੈਣੀ ਆ, ਤੇਰੇ ਤੋਂ ਸਵਾਹ ਨਹੀਂ ਉੱਡਦੀ ਹੈਗੀ।
ਜਮਾਂ ਹੀ ਤੁਸੀਂ ਅੱਜ ਸਿਰਾ ਲਾ ਰਹੇ ਹੋ।
ਹੁਣ ਤੂੰ ਜਵਾਨ ਵੀ ਲੜਾਉਣ ਲੱਗ ਗਈ ਮੇਰੇ ਨਾਲ।
ਤੇ ਫਿਰ ਹੁਣ ਮੈਨੂੰ ਲੜਾਉਣੀ ਪਊਗੀ, ਤੁਸੀਂ ਮੇਰੀ ਸੁਣ ਨਹੀਂ ਰਹੇ। ਅੱਜ ਦਾ ਦਿਨ ਤਾਂ ਮੈਂ ਆਪਣੀ ਸੁਣਾ ਸਕਦੀ ਆ।
ਕੁਛ ਤਾਂ ਸ਼ਰਮ ਕਰ ਲਾ, ਕੁਛ ਤਾਂ ਸ਼ਰਮ ਕਰ, ਵੱਡੀਆਂ ਤੇਰੇ ਨਾਲੋਂ।
ਦੀਦੀ, ਸ਼ਰਮ ਤੁਹਾਨੂੰ ਵੀ ਕਰਨੀ ਚਾਹੀਦੀ ਹੈ।
ਮੈਨੂੰ ਤਾਂ ਲੰਘ ਜਾਣ ਤੇ ਹੁਣ ਪਰਾਂ।
ਕੀ ਕਰਦੇ ਹੋ ਦੀਦੀ ਤੁਸੀਂ?
ਆਹ ਕੀ ਕਰਤਾ ਦੇਖ, ਆਹ ਹੋ ਗਿਆ ਨਾ ਅਪਸ਼ਗਨ।
ਮੈਂ ਕੀਤਾ ਦੀਦੀ, ਤੁਹਾਡੇ ਹੱਥ 'ਚ, ਤੁਸੀਂ ਮੈਨੂੰ ਮਾਰ ਰਹੇ ਹੋ, ਮੈਂ ਹੀ ਹੁਣ ਸਭ ਕੁਝ ਕਰ ਰਹੀ ਹਾਂ।
ਜਦ ਤੈਨੂੰ ਪਤਾ ਵੀ ਗੇਟ ਛੋਟਾ ਗਾ, ਤੂੰ ਟੈਂਕ ਵਰਗੀ ਮੇਰੇ ਨਾਲ ਕਿਉਂ ਖੈਨੀ ਆ?
ਦੀਦੀ, ਜੇ ਮੈਂ ਟੈਂਕ ਵਰਗੀ ਆ, ਤੂੰ ਕਿਹੜਾ ਘੱਟ ਹੈ? ਤੇਰੀ ਤਾਂ ਜ਼ਬਾਨ ਵੀ ਟੈਂਕ ਨਾਲੋਂ ਵੱਧ ਹੈ।
ਹੁਣ ਮੈਨੂੰ ਕੋਈ ਰੱਖਣ ਦੇਵੇਂਗੀ ਕਿ ਨਾ ਰੱਖਣ ਦੇਵੇਂਗੀ? ਤਾਂ ਤੂੰ ਹੁਣ ਪਿੱਛੇ ਆਵੇਂਗੀ।
ਮੈਂ ਮੇਰਾ ਕਮਰਾ ਦੀਦੀ, ਮੈਂ ਆਪਣੇ ਕਮਰੇ 'ਚ ਤਾਂ ਆ ਸਕਦੀ ਆ।
ਤੇਰੇ ਤੋਂ ਕੁਛ ਨਹੀਂ ਹੁੰਦਾ, ਸਵੇਰ ਦੀ ਲੱਗ ਰਹੀ ਆ ਤੇਰੇ ਨਾਲ ਮੈਂ ਦਿਮਾਗ ਮਾਰਨ। ਇੱਥੇ ਬੈਠ ਤੂੰ, ਮੈਂ ਆਪੇ ਕਰ ਦਿੰਨੀ ਆ।
ਠੀਕ ਹੈ ਭੈਣੇ, ਤੂੰ ਜਿੱਤੀ ਮੈਂ ਹਾਰੀ, ਠੀਕ ਹੈ ਨਾ? ਕਰ ਲੈ ਜਿਹੜਾ ਕੁਛ ਤੈਂ ਕਰਨਾ। ਸੱਚੀ ਜਾਨ ਖਾ ਲਈ, ਪਤਾ ਨਹੀਂ ਫੌਜੀ ਵੀ ਅੱਜ ਕਿੱਥੇ ਚਲ ਗਿਆ। ਇਹਨੂੰ ਇੰਨਾ ਵੀ ਨਹੀਂ ਵੀ ਅੱਜ ਮੇਰੀ ਜਨਾਨੀ ਨੇ ਵਰਤ ਰੱਖਿਆ ਤੇ ਮੈਂ ਘਰੇ ਤੇ ਟਾਈਮ ਨਾਲ ਆ ਜਾ।
ਆਹ ਕੀ ਟੌਂਗ ਬਣਾ ਰੱਖੀ ਆ ਭਾਈ?
ਤੇਰੇ ਤਾਂ ਬੁੜੇ ਉਹੀ ਕੰਨ ਵੱਜੀ ਜਾਂਦੇ ਨੇਗੇ।
ਉਹ ਮੇਰੇ ਕਾਹਨੂੰ ਕੰਨ ਵੱਜਦੇ ਨੇ ਭਾਈ? ਮੈਂ ਉੱਥੇ ਬਾਹਰ ਬੈਠਾ ਕੱਦਾ ਦਾ ਸੁਣੀ ਜਾਂਦਾ, ਤੂੰ ਤਾਂ ਚੁੱਪੇ ਨਹੀਂ ਕਰਦੀ।
ਮੇਰੀ ਆਵਾਜ਼ ਤੇਰੇ ਕੰਨਾਂ 'ਚ ਗੂੰਜਦੀ ਆ, ਉਹਦੀ ਨਹੀਂ ਤੇਰੀ ਆਵਾਜ਼ ਸੁਣਦੀ।
ਉਹ ਭਾਈ, ਉਹ ਤਾਂ ਵਿਚਾਰੀ ਕੁਝ ਬੋਲਦੀ ਵੀ ਨਹੀਂ, ਤੂੰ ਹੀ ਸਾਰਾ ਘਰ ਸਿਰ ਤੇ ਚੱਕੀ ਫਿਰੀ ਜਾਂਦੀ ਆ।
ਸਵੇਰ ਦੀ ਤਾਂ ਉਹਨੇ ਕੰਜਰਖਾਨਾ ਪਾ ਰੱਖਿਆਗਾ।
ਉਹਨੇ ਕੀ ਕੰਜਰਖਾਨਾ ਪਾ ਰੱਖਿਆ ਭਾਈ? ਜਦੋਂ ਤੂੰ ਮੇਰੇ ਹੁੰਦੇ ਨਹੀਂ ਚੁੱਪ ਕਰਦੀ, ਤੂੰ ਬਾਅਦ ਚ ਕੀ ਨਹੀਂ ਕਰਦੀ ਹੋਵੇਂਗੀ? ਨਾਲੇ ਗੱਲ ਸੁਣ ਭਾਈ ਮੇਰੀ, ਆਹ ਕਰੂਏ ਭਰਨਾ ਤੇਰਾ ਕੀ ਹੱਕ ਦੀਗਾ? ਭਰਨਾ ਫੌਜਣ ਨੇ ਦੀ।
ਮੈਨੂੰ ਸਵੇਰ ਦੀ ਤਾਂ ਕਹੀ ਜਾਂਦੀ ਹੈਗੀ, ਇਹਦੇ ਤੋਂ ਤਾਂ ਹੁਣ ਕੁਛ ਬਣਦਾ ਨੀ, ਉੱਥੇ ਜਿੱਲ ਜਿੱਲ ਕਰਦੀ ਫਿਰੀ ਜਾਂਦੀ ਹੈਗੀ।
ਉਹ ਦਿਲ ਚੱਲ ਨਹੀਂ ਕਰਦੀ ਭਾਈ, ਤੂੰ ਤਾਂ ਉਵੇਂ ਕਲੇਸ਼ ਕਰਦੀ ਰਹਿਣੀ ਹੈ ਭਾਈ।
ਨਹੀਂ ਜੇ ਮੈਂ ਭਰ ਤੇ ਫਿਰ ਕਿੱਡੀ ਕੁ ਗੱਲ ਹੋ ਗਈ?
ਉਹ ਭਾਈ, ਇਹ ਤੇਰਾ ਹੱਕ ਥੋੜਾ ਸੀ, ਹੱਕ ਤਾਂ ਇਹਦਾ ਬਣਦਾ ਸੀ।
ਬਾਪੂ ਜੀ, ਹੱਕ ਜਤਾਉਣ ਦਵੇ ਤੇ ਤਾਂ ਨਾ ਇਹ ਤਾਂ
ਮੈਨੂੰ ਪਤਾ ਪੁੱਤ, ਮੈਂ ਸਭ ਕੁਝ ਜਾਣਦਾ ਨਾ, ਮੇਰੇ ਆਹ ਚਿੱਟੇ ਹੋਈ ਨਹੀਂ ਆਏ।
ਇਹ ਤਾਂ ਆਪਣੀ ਮਰਜ਼ੀ ਨਾਲ ਚੱਲ ਰਹੀ ਹੈ।
ਚੱਲ ਭਾਈ, ਕੋਈ ਗੱਲ ਨਹੀਂ।
ਆਹੋ, ਮੇਰੀ ਤਾਂ ਤੈਨੂੰ ਮਰਜ਼ੀ ਦੇਖਣੀ ਹੋਆਂਗੀ। ਉਹਦੇ ਜਵਾਕ ਦੀ ਸੁੱਖ ਨਾ ਮਨਾਈ ਤੂੰ, ਕਲੇਸ਼ ਪਾ ਕੇ ਰੱਖੀ। ਵੱਡੀ ਆਈ ਆ ਵਰਤ ਰੱਖਣ ਵਾਲੀ, ਚੱਜ ਨੀ ਸਹੂਰ ਨੀ ਕਾਸੇ ਦਾ। ਤੀਵੀਆਂ ਨੇ ਕੱਦੀਆਂ ਕਹਾਣੀਆਂ ਸੁਣ ਕੇ ਪਾਣੀ ਪੀ ਲਿਆ।
ਉਹ ਅਮਨ ਪੁੱਤ, ਇਹ ਤਾਂ ਐਂ ਭਕਾਈ ਮਾਰਦੀ ਰਹੂਗੀ, ਤੂੰ ਰੋਟੀ ਲੈ ਕੇ ਆ ਪੁੱਤ, ਟਾਈਮ ਬਹੁਤ ਹੋ ਗਿਆ।
ਹਾਂਜੀ ਬਾਪੂ। ਲਿਆਉਣੀ ਆ ਬਾਪੂ, ਲਿਆਉਣੀ ਆ।
ਆ ਲਓ ਬਾਪੂ ਜੀ ਰੋਟੀ।
ਉਹ ਪੁੱਤਾਂ ਡੱਬਾ ਕਾਹਨੂੰ ਚੱਕ ਲਈ, ਦੋ ਰੋਟੀਆਂ ਧਰ ਲਿਆਉਂਦੀ ਪੁੱਤ।
ਬਾਪੂ ਜੀ, ਬਾਪੂ ਜੀ, ਰੋਟੀ ਠੰਡੀ ਹੋ ਜਾਣੀ ਆ।
ਚੱਲ ਉਰੇ ਬਹਿ ਜਾ ਪੁੱਤ ਇੱਧਰ। ਉਹਨਾਂ ਨੇ ਐਂ ਕਰਿਆ ਕਰ ਪੁੱਤ, ਇਹਦੀ ਜ਼ਿਆਦੇ ਗੱਲ ਦਿਲ ਤੇ ਨਾ ਲਾਇਆ ਕਰ। ਤੈਨੂੰ ਪਤਾ ਹੈਗਾ ਜਿੱਦਾਂ ਦੀ ਆਈ ਜਾਂਦਾ ਘਰ ਸਿਰ ਤੇ ਚੜ ਰੱਖੀ।
ਬਾਪੂ ਜੀ, ਪਰ ਇਹਦੇ ਕਰਕੇ ਹੁਣ ਮੈਂ ਕਿੱਧਰ ਜਾਵਾਂ, ਮੈਨੂੰ ਤਾਂ ਇਹੀ ਸਮਝ ਨਹੀਂ ਆਉਂਦੀ।
ਉਹ ਤੈਨੂੰ ਪਤਾ ਤਾਂ ਹੈਗਾ ਪੁੱਤ, ਇਹ ਜੈਲਸੀ ਕਰਦੀ ਆ, ਥੋੜਾ ਜਿਹਾ ਮਾਟੀ ਆ ਥੋੜੀ ਜਿਹੀ।
ਬਸ ਇੱਕ ਫੌਜੀ ਵੀ ਬਾਪੂ ਜੀ ਉਹ ਜਿਹਾ ਨਾ ਸੁਣਦਾ ਨਾ ਕਰਦਾ।
ਉਹ ਪੁੱਤ ਬਸ ਸਰੀ ਪਿਆ ਫੌਜੀ ਦਾ ਵੀ। ਆਹ ਦੇਖ ਲੈ ਆਪਣੇ ਨਾਲ ਘੋੜਾ ਨਾ, ਇਹ ਇਹਨੂੰ ਕੁਛ ਕਹਿੰਦਾ ਗਾ, ਇਹਨੇ ਵੀ ਸਿਰ ਤੇ ਚੜ ਰੱਖੀ ਆ।
ਉਹ ਬਾਪੂ,
ਉਹ ਹਾਂ ਪੁੱਤ,
ਉਹ ਮੈਂ ਤਾਂ ਤੇਰੀ ਬਾਈ ਗੱਲ ਨਹੀਂ ਯਾਰ।
ਉਹ ਤੈਨੂੰ ਪਤਾ ਤਾਂ ਹੈਗਾ ਪੁੱਤ, ਜਿੱਦਣ ਦੀ ਆਈ ਆ ਕੰਜਰਾਂ ਨੇ ਕਲੇਸ਼ ਪਾ ਦਿੱਤਾ।
ਉਹ ਯਾਰ ਮੈਂ ਤਾਂ ਆਪ ਅੱਕਿਆ ਪਿਆ।
ਨਾਲੇ ਤੈਨੂੰ ਮੈਂ ਇੱਕ ਗੱਲ ਦੱਸਾਂ, ਆਹ ਵਿਆਹ ਵੇਲੇ ਆਪਾਂ ਨੇ ਇਹਨੂੰ ਛੋਟੀ ਬਹੂ ਨੂੰ ਕੁਛ ਨਹੀਂ ਪਾਇਆ ਦੀ।
ਹਾਂ ਬਾਪੂ, ਲੱਗਦਾ ਬਾਪੂ ਫੌਜੀ ਆ ਗਿਆ।
ਜਾ ਦੇਖ ਲੈ ਫਿਰ ਜਾ ਕੇ।
ਚਲੋ
ਠੀਕ ਆ ਬਾਪੂ।
ਉਹ ਠੀਕ ਆ ਸ਼ੇਰਾ, ਕਿਵੇਂ ਅੱਜ ਵਰਦੀ ਜੀ ਦੱਸ ਕੇ ਆ ਗਿਆ?
ਉਹ ਬਾਪੂ, ਛੁੱਟੀ ਕੈਂਸਲ ਹੋ ਗਈ ਸਾਡੀ।
ਅੱਛਾ, ਛੁੱਟੀ ਕੈਂਸਲ ਹੋ ਗਈ।
ਹਾਂ।
ਉਹ ਹਜੇ ਤੱਕ ਕੁੜੀਆਂ ਨੇ ਕਰਵਾ ਚੌਥ ਦੇ ਵਰਤ ਰੱਖੇ ਦੀ ਯਾਰ, ਬਹਿ ਜਾ ਤੂੰ ਪੁੱਤ।
ਬਹਿ ਜਾ ਬਹਿ ਜਾ।
ਬਹਿ ਤਾਂ ਜਾਂਦੇ ਆ। ਹੋਰ ਫੌਜੀ ਕਿੱਥੇ ਆ?
ਉਹ ਫੌਜੀ ਇੱਧਰੇ ਗਿਆ ਹੋਇਆ ਸੀਗਾ, ਉਹਨੂੰ ਤਾਂ ਐਂ ਸੀਗਾ ਵੀ ਮੈਂ ਯਾਰ ਹਜੇ ਚਲਾ ਕਰਵਾ ਚੌਥ ਤੇ ਇਹਨਾਂ ਨੂੰ ਕੱਪੜਾ ਲੀੜਾ ਜਿਹਾ ਲਿਆਦਾ, ਉਹ ਮੈਨੂੰ ਲੱਗਦਾ ਉੱਧਰ ਨਾ ਗਿਆ ਹੋਊਗਾ।
ਅੱਛਾ, ਠੀਕ ਹੈ।
ਵਰਤਾ ਕਰਕੇ ਅੱਜ ਵਰਤ ਸੀ ਨਾ, ਮੈਂ ਫੌਜਣ ਨੇ ਵਰਤ ਰੱਖਿਆ ਸੀ।
ਫੋਨ ਫੋਨ ਨਹੀਂ ਮੇਰਾ ਜਾਣਾਗਾ ਬਾਰਡਰ ਤੇ ਲੋੜ ਆ।
ਕੋਈ ਗੱਲ ਨਹੀਂ ਫਿਰ ਸ਼ੇਰਾ, ਤੂੰ ਲਾ ਲਾ ਫੋਨ, ਤੇਰੇ ਵਾਲੇ ਫੋਨ ਤੋਂ ਕਿੱਡੀ ਗੱਲ ਆ, ਸਾਡਾ ਤਾਂ ਫੋਨ ਉਹਨੇ ਚੱਕਿਆ ਨਹੀਂ। ਕੁੜੇ ਤੂੰ ਫੋਨ ਲਾ ਪੁੱਤ, ਕਹਿੰਦੇ ਬਾਰਡਰਾਂ ਤੇ ਸਿਰਾਂ ਦੀ ਲੋੜ ਪੈ ਗਈ ਹੁਣ, ਆ ਜਾ ਕਿੱਥੇ ਆ।
ਬਾਪੂ ਮੈਂ ਤਾਂ ਆਇਆ ਕਹਿੰਦਾ ਤੇ ਫੌਜਣੇ ਲਾ ਲੈਂਦਾ ਵਧੀਆ ਸੀ।
ਚੱਲ ਕੋਈ ਗੱਲ ਨਹੀਂ ਫਿਰ, ਤੂੰ ਫੌਜਨ ਨੂੰ ਕਹਿ ਦੇ, ਫੌਜਨ ਲਾ ਲੂਗੀ ਫੋਨ।
ਚੱਲ ਮੈਂ ਕਹਿਣਾ
ਉਹ ਸ਼ੇਰਾ ਧੱਜੀਆਂ ਉਡਾ ਦੇ ਉੱਥੇ।
ਕੋਈ ਨਾ ਕੋਈ ਨਾ ਬਾਪੂ,
ਹਾਂ ਕੋਈ ਗੱਲ ਨਹੀਂ, ਜੇ ਸਿਰਾਂ ਦੀ ਲੋੜ ਪੈਗੀ ਨਾ ਬਾਰਡਰ ਤੇ ਦੇ ਦਿਓ ਸਿਰ, ਕੋਈ ਫਰਕ ਨਹੀਂ ਪੈਂਦਾ।
ਕੋਈ ਚੱਕਰ ਨਹੀਂ, ਠੀਕ ਆ।
ਹਾਂ ਡਰਿਓ ਨਾ, ਨਾਲੇ ਘਰ ਘੁਰ ਦੀ ਸੋਚ ਨਾ ਕਰਿਓ ਫਿਰ ਤੁਸੀਂ, ਬਸ ਉੱਥੇ ਤਾਇਨਾਤ ਹੋ ਜਿਓ।
ਬਸ ਠੀਕ ਹੈ।
ਹਾਂ ਜਾ ਕੁੜੇ।
ਕੀ ਬਾਪੂ ਅੱਜ ਤਿਉਹਾਰ ਦਾ ਦਿਨ ਤੀ, ਅੱਜ ਹੀ ਛੁੱਟੀ ਹੋ ਗਈ।
ਕੋਈ ਗੱਲ ਨਹੀਂ ਪੁੱਤ, ਫੇਰ ਕੀ ਹੋ ਗਿਆ, ਕਿੱਡੀ ਕੁ ਗੱਲ ਹੋ ਗਈ। ਉਹ ਵੀ ਤਾਂ ਮਾਮਾ ਦੇ ਪੁੱਤ ਨੇ ਜਿਹੜੇ ਬਾਰਡਰਾਂ ਤੇ ਸ਼ਹੀਦ ਹੋ ਜਾਂਦੇ ਨੇ, ਇਹਨੇ ਤਾਂ ਛੁੱਟੀ ਕੈਂਸਲ ਹੋਈ ਆ।
ਚਲ ਮੈਂ ਚੱਲ ਚੰਗਾ ਬਾਪੂ, ਮੈਂ ਕਹਿਣਾ ਫਿਰ।
ਕਹਿ ਦੇ ਕਹਿ ਦੇ ਜਾ ਕੇ। ਨਾਲੇ ਐਂ ਕਰੀ, ਦੋ ਕੱਪ ਚਾਹ ਦੇ ਵੀ ਲਿਆਈ, ਨਾਲੇ ਤਾਂ ਮੁੰਡਾ ਆਇਆਗਾ ਇਹ ਪੀ ਲੂਗਾ।
ਕੋਈ ਨਾ ਬਾਪੂ।
ਦੇਖ ਲੈ ਸ਼ੇਰਾ, ਚਾਰ ਦਿਨਾਂ ਦੀ ਤਾਂ ਹਜੇ ਛੁੱਟੀ ਰਹਿੰਦੀ ਸੀ, ਇਹੋ ਜਿਹੀ ਕੀ ਆਫਤ ਆ ਗਈ ਇੰਡੀਆ ਤੇ ਜਿਹੜੇ ਤੁਹਾਨੂੰ ਬੁਲਾਉਣਾ ਪੈ ਗਿਆ ਉਹਨਾਂ ਨੂੰ।
ਇਹ ਕੀ ਹੋਣਾ ਯਾਰ, ਭਾਈ ਅਮਨ, ਇੱਕ ਤਾਂ ਭਾਈ ਦੋ ਕੱਪ ਚਾਹ ਦੇ ਬਣਾ ਤੇ ਇੱਕ ਨਾ ਨਿੱਕੇ ਨੂੰ ਫੋਨ ਲਾ, ਉਹਦੀ ਭਾਈ ਛੁੱਟੀ ਪੂਰੀ ਹੋ ਗਈ, ਉਹਦਾ ਮਿੱਤਰ ਉਹਨੂੰ ਲੈਣ ਆਇਆ।
ਕਿਉਂ?
ਉਹਦੀ ਭਾਈ ਛੁੱਟੀ ਪੂਰੀ ਹੋ ਗਈ।
ਛੁੱਟੀ ਤਾਂ ਵੀਰੇ ਹੈਗੀ ਆ ਹਜੇ।
ਛੁੱਟੀ ਭਾਈ ਬਾਰਡਰ ਤੇ ਲੜਾਈ ਲੱਗ ਗਈ, ਤਾਂ ਕਰਕੇ ਇਹਨਾਂ ਨੂੰ ਫੌਜੀ ਨੂੰ ਬੁਲਾਇਆ ਗਿਆ।
ਅੱਛਾ ਜੀ।
ਹਾਂ, ਤੇ ਦੋ ਕੱਪ ਚਾਹ ਦੇ ਬਣਾ ਦੇ ਭਾਈ।
ਠੀਕ ਆ, ਮੈਂ ਬਣਾ ਦਿੰਦੀ ਹਾਂ, ਕਰ ਦਿੰਦੀ ਹਾਂ ਨਾਲੇ ਫੋਨ ਉਹਨੂੰ।
ਹਾਂ, ਪੁੱਛ ਲਓ ਕਿੱਥੇ ਗਏ।
ਹਾਂ, ਮੈਂ ਕਰ
ਇੰਨੇ ਚਾਵਾਂ ਨਾਲ ਵਰਤ ਰੱਖਿਆ ਸੀ, ਹੁਣ ਦੱਸ ਕਿਹਦਾ ਮੂੰਹ ਵੇਖ ਕੇ ਮੈਂ ਵਰਤ ਖੋਲ੍ਹਾਂ? ਅੱਜ ਉਹਦੀ ਛੁੱਟੀ ਕੈਂਸਲ ਹੋਣੀ ਸੀ। ਦੱਸ ਸਾਹਿਬ ਨੂੰ ਕੋਈ ਬਹਾਨਾ ਮਾਰ ਦਿੰਦਾ। ਸਾਰਾ ਮੂਡ ਖਰਾਬ ਹੋ ਗਿਆ। ਇੱਕ ਮੈਨੂੰ ਉਹਦਾ ਕੰਜਰੀ ਦਾ ਕਲੇਸ਼ ਪੈ ਗਿਆ ਜੇ ਮੈਂ ਆਪਦੇ ਫੌਜੀ ਨੂੰ ਹੁਣ ਦੇਖ ਕੇ ਵਰਤ ਵੀ ਨਹੀਂ ਖੋਲ ਸਕਦੀ।
ਪਾਸਾ ਮਾਰ ਲਾ। ਆਏ
ਉੱਤੇ ਚੜਨਾ ਜ਼ਰੂਰੀ ਆ, ਉੱਧਰ ਹੋ ਕੇ ਬਹਿ ਜਾ।
ਨਿਕਲ ਗੋਰੀਆਂ ਦੇ ਵਿੱਚ ਟੋਏ, ਅਸੀਂ ਮਰ ਗਏ।
ਤੂੰ ਦੂਰ ਰਹਿ ਮੇਰੇ ਤੋਂ, ਭੱਜ ਜਾ।
ਭੈਣ ਚੋਦ ਦੀ ਮੱਚੀ ਹੈ ਜਦ ਮਰ ਕਦੇ ਚੱਜ ਦਾ ਤਾਂ ਇਹਨੇ ਮੂੰਹ ਹੀ ਨਹੀਂ ਕਰਿਆ ਭੈਣ।
ਤੇਰੇ ਅੰਨੀ ਕਰੋ ਮੂੰਹ ਭੈੜੇ ਘਸਾੜ ਵਾਲੇ ਅੰਨੀ। ਫਿਊਜ਼ ਤਾਂ ਮੇਰੇ ਉਹੀ ਉੱਡੇ ਪਏ ਨੇਗੇ। ਫੌਜੀ ਦੀ ਛੁੱਟੀ ਕੈਂਸਲ ਹੋ ਗਈ, ਇਹਨੂੰ ਰੋਮਾਂਸ ਦੀ ਲੱਗੀ ਪਈ ਆ। ਅੱਜ ਇਹਨੂੰ ਜ਼ਿਆਦੇ ਪਿਆਰ ਜਾਗ ਰਿਹਾ ਹੈਗਾ, ਉਹ ਕਦੇ ਜਾਤ ਨਹੀਂ ਪੁੱਛੀ ਹੈਗੀ।
ਫੌਜੀ ਸਾਹਿਬ ਨੂੰ ਫੋਨ ਲਾਵਾਂ ਵੀ ਛੁੱਟੀ ਕੈਂਸਲ ਹੋ ਗਈ ਆ, ਵੀਰਾ ਆਇਆ ਕੋਈ। ਉਹ ਵੀ ਅੱਜ ਵਰਤਾਂ ਵਾਲੇ ਦਿਨ ਹੀ ਹੋਣੀ ਸੀ।
ਹੈਲੋ, ਹਾਂਜੀ ਫੌਜਦਾਰ ਸਾਹਿਬ।
ਹੈਲੋ, ਕਿੱਥੇ ਹੋ ਤੁਸੀਂ?
ਬਸ ਮੈਂ ਇੱਧਰ ਗਿਆ ਹੋਇਆ ਸੀ।
ਫਿਰ ਉਹ ਆ ਜਾਓ, ਤੁਹਾਡੀ ਛੁੱਟੀ ਕੈਂਸਲ ਹੋ ਗਈ ਆ।
ਚੱਲ ਕੋਈ ਗੱਲ ਨਹੀਂ ਫੌਜੀ ਸਾਹਿਬ, ਮੈਂ ਹੁਣੀ ਆਇਆ ਬਸ। ਨਾਲੇ ਨਾਲ ਨਾਲੇ ਜਾ ਕੇ ਨਾਲ
ਆ ਜਾਓ, ਵੀਰਾ ਆਇਆ ਬੈਠਾ ਕੋਈ। ਦਿਲ ਤੇ ਵ- ਲੱਗੂਗੀ ਹੁਣ, ਅੱਜ ਤਾਂ ਵਰਤ ਵੀ ਸੀ।
ਚੱਲ ਕੋਈ ਗੱਲ ਨਹੀਂ, ਤੂੰ ਚੱਲੀ ਪਾ ਜਾ, ਦੋ ਤਿੰਨ
ਚੱਲ ਆ ਜਾਓ, ਕੋਈ ਨਾ।
ਚੱਲ ਚੰਗਾ, ਆਉਣਾ ਬਸ।
ਓਕੇ।
ਨਾ ਹੁਣ ਫੋਨ 'ਚ ਹੀ ਵੜੀ ਰਹੇਗੀ, ਕਹਾਣੀ ਸੁਣਨੀ ਨਹੀਂ?
ਚਲੋ ਦੀਦੀ, ਮੈਂ ਤਾਂ ਫੌਜੀ ਸਾਹਿਬ ਨੂੰ ਫੋਨ ਲਾਇਆ ਸੀ।
ਫੌਜੀ ਦਾ ਸੁਨੇਹਾ ਆ ਗਿਆ ਨਾ, ਚੱਲ ਹੁਣ ਤੁਰ ਪਾ।
ਚਲੋ।
ਆਪ ਤਾਂ ਭੁੱਖੀ ਮਰਦੇ ਨਾਲ ਮੈਨੂੰ ਵੀ ਮਾਰੀ ਜਾਨੀ ਆ।
ਚਲੋ।
ਹਾਏ ਸ਼ੁਕਰ ਆ ਅੰਤਰਾ, ਕੋਈ ਕਹਾਣੀ ਸੁਣਨ 'ਚ ਵਿਘਨ ਨਹੀਂ ਪਿਆ ਹੈਗਾ।
ਤੂੰ ਤਾਂ ਨਹੀਂ ਕੋਈ ਕਸਰ ਨਹੀਂ ਛੱਡੀ ਹੈਗੀ।
ਦੀਦੀ, ਅੱਜ ਮੈਂ ਇਹੋ ਜਿਹਾ ਕੁਝ ਨਹੀਂ ਕੀਤਾ, ਤੁਸੀਂ ਬਿਨਾਂ ਮਤਲਬ ਤੋਂ ਮੈਨੂੰ ਬੋਲ ਰਹੇ ਹੋ।
ਚੱਲ ਠੀਕ ਹੈ, ਹੁਣ ਗਲੀ 'ਚ ਨਾ ਜਲੂਸ ਨਾ ਕੱਢ। ਅਗਲਾ ਕਹੂ ਨਵੀਂ ਨਵੇਲੀ ਕੱਲ ਆਈ ਹੈ, ਦੇਖ ਕਿਵੇਂ ਚਬਰ ਚਬਰ ਜ਼ਬਾਨ ਚਲਾਉਂਦੀ ਜਾਂਦੀ ਹੈ।
ਤੁਸੀਂ ਤਾਂ ਪੁਰਾਣੇ ਹੋ, ਤੁਸੀਂ ਘੱਟ ਬੋਲ ਲਓ ਨਾ।
ਤੈਨੂੰ ਨਹੀਂ ਕਿਸੇ ਨੇ ਕਹਿਣਾ, ਮੈਨੂੰ ਕਹੂਗਾ ਅਗਲਾ ਜਾਂ ਉਹਨੂੰ ਬੁੜੇ ਨੂੰ ਕਹੂਗਾ।
ਠੀਕ ਹੈ ਜੀ, ਮੈਂ ਨਹੀਂ ਬੋਲਦੀ, ਤੁਸੀਂ ਬੋਲੋ।
ਤੂੰ ਬੋਲਿਆ ਵੀ ਨਾ ਕਰ। ਹੁਣ ਨਾ ਜਾ ਕੇ ਫੋਨ 'ਚ ਨਾ ਵੜ ਜੀ, ਚਾਹ ਬਣਾ ਲਾ, ਸਵੇਰ ਦੇ ਭੁੱਖੇ ਮਰ ਰਹੇ ਹੈਗੇ, ਦੁੱਧ 'ਚ ਪੱਤੀ ਉਹ ਪਾ ਲਈ।
ਉਹ ਅਮਨ ਪੁੱਤ, ਉਹ ਅਮਨ ਪੁੱਤ, ਉਹ ਕੀ ਘੁਸਰ ਮੁਸਰ ਲਾ ਰੱਖੀ ਆ ਭਾਈ ਤੁਸੀਂ ਨੇ?
ਹਾਂਜੀ ਬਾਪਾ ਜੀ।
ਮਾੜਾ ਮੋਟਾ ਤਾਂ ਸ਼ਾਂਤੀ ਰੱਖ ਲਿਆ ਕਰੋ।
ਓਏ ਇਹਦਾ ਭਾਸ਼ਣ ਰਹਿ ਗਿਆ ਸੀਗਾ।
ਕੋਈ ਨਹੀਂ, ਕੋਈ ਨਹੀਂ ਬਾਪੂ ਜੀ, ਚਾਹ ਬਣਾ ਕੇ ਦਿੰਦੀ ਹਾਂ।
ਚੱਲ ਕੋਈ ਨਾ, ਤੂੰ ਚਾਹ ਬਣਾ ਪੁੱਤ। ਉਹ ਜਾਮਣਾ ਪੁੱਤ, ਤੂੰ ਵੀ ਮਾੜਾ ਜਿਹਾ ਧਿਆਨ ਰੱਖਿਆ ਕਰ, ਤੈਨੂੰ ਵੀ ਮਾੜੀ ਮੋਟੀ ਸੰਗ ਚਾਹੀਦੀ ਆ ਭਾਈ, ਤੂੰ ਵੀ ਸਾਰਾ ਦਿਨ ਬੋਲਦੀ ਹੋਈ ਜਾਂਦੀ ਆ।
ਹਾਂਜੀ।
ਠੀਕ ਹੈ ਬਾਪੂ, ਚੰਗਾ।
ਹੋਰ ਇੱਕ ਤਾਂ ਤੁਸੀਂ ਨੇ ਵਰਤ ਰੱਖ ਰੱਖਿਆ, ਦੂਜਾ ਤੁਸੀਂ ਚੁੱਪ ਹੀ ਨਹੀਂ ਕਰਦੀਆਂ, ਕਉ ਕਉ ਲਾਈ ਜਾਂਦੀ।
ਆਪਦੀ ਸਿਆਣਪ ਨਾ ਆਪਦੇ ਲਵੀ ਰੱਖ।
ਲੈ ਦੇਖ ਲੈ, ਮੈਂ ਘੋੜੇ ਨੂੰ ਪਹਿਲਾਂ ਕਹਿੰਦਾ ਹੁੰਦਾ ਸੀ ਵੀ ਜੇ ਮੈਂ ਤੇਰੇ ਵਾਲੀ ਨੂੰ ਕਹੂੰਗਾ ਨਾ, ਮੇਰੀ ਤਾਂ ਦਾੜੀ ਪੱਟਣ ਤੱਕ ਜਾਊਗੀ। ਗੱਲ ਸਾਲੀ ਉੱਥੇ ਹੀ ਆ ਗਈ।
ਫੌਜੀ ਸਾਹਿਬ, ਅੱਜ ਤੁਹਾਡਾ ਜਾਣਾ ਜ਼ਰੂਰੀ ਸੀ?
ਉਹ ਫੌਜਨ ਸਾਹਿਬ, ਉਦਾਸ ਕਿਉਂ ਹੁੰਦੇ ਹੋ?
ਕਿਉਂ ਉਦਾਸ ਹੋਵਾਂ ਨਾ?
ਉਹ ਤੁਹਾਨੂੰ ਪਤਾ ਤੇ ਹੈ ਬਾਰਡਰਾਂ ਤੇ ਸਾਡੀ ਲੋੜ ਆ, ਜਿੰਨੀ ਤੁਹਾਨੂੰ ਲੋੜ ਆ ਉਨੀ ਉੱਥੇ ਲੋੜ ਹੈਗੀ ਹੈ।
ਮੈਂ ਮੰਨਦੀ ਹਾਂ ਵੀ ਉੱਥੇ ਵੀ ਲੋੜ ਆ, ਪਰ ਅੱਜ ਮੇਰਾ ਵਰਤ ਸੀ।
ਉਹ ਕੋਈ ਗੱਲ ਨਹੀਂ, ਫੇਰ ਕੀ ਹੋਇਆ, ਵਰਤ ਅਗਲੀ ਵਾਰੀ ਰੱਖ ਲਈ ਨਾ। ਐਂ ਕਰ ਫੌਜਨ ਸਾਹਿਬ, ਥੋੜੀ ਫਰੂਟ ਲੈ ਕੇ ਆਓ, ਬਾਅਦ ਨੂੰ ਫਿਰ ਬਾਅਦ ਲੈ ਲਾਂਗੇ।
ਠੀਕ ਹੈ। ਆ ਲਓ ਫੌਜੀ ਸਾਹਿਬ। ਹੁਣ ਉੱਥੇ ਵੀ ਤੁਸੀਂ ਡਟ ਕੇ ਮੁਕਾਬਲਾ ਕਰਿਓ, ਠੀਕ ਹੈ ਨਾ? ਪਿੱਛੇ ਵਾਲੇ ਤਾਂ ਕੋਈ ਫਿਕਰ ਨਾ ਕਰਿਓ, ਠੀਕ ਹੈ? ਮੈਂ ਆਪੇ ਘਰੇ ਸਾਂਭ ਲੂੰਗੀ ਸਾਰਾ ਕੁਝ।
ਚੰਗਾ ਪੁੱਤ, ਧਿਆਨ ਰੱਖੀ, ਫਿਕਰ ਨਾ ਕਰੀ।
ਕਰਦਾ ਫਿਕਰ, ਧਿਆਨ ਰੱਖੀ ਬਾਪੂ।
ਕੋਈ ਨਾ, ਫਿਕਰ ਨਾ ਕਰੀ ਪੁੱਤ, ਤੇਰਾ ਬਾਪੂ ਹੈਗਾ।
ਠੀਕ ਆ।